ਜਿਵੇਂ ਕਿ ਕੈਨੇਡਾ ਹਮੇਸ਼ਾ ਹੀ ਪੰਜਾਬੀਆਂ ਦੀ ਪਹਿਲੀ ਪਸੰਦ ਬਣਿਆ ਰਿਹਾ ਹੈ ਤੇ ਕੈਨੇਡਾ ਨੇ ਵੀ ਖੂਬ ਪੰਜਾਬੀਆਂ ਦਾ ਸਾਥ ਦਿੱਤਾ ਹੈ ਪੁਰਾਣੇ ਸਮੇਂ ਦੇ ਵਿੱਚ। ਅੱਜ ਦੇ ਸਮੇਂ ਦੀ ਗੱਲ ਕਰੀਏ, ਥੋੜ੍ਹਾ ਜਿਹਾ ਸਮਾਂ ਖਰਾਬ ਚੱਲ ਰਿਹਾ ਹੈ ਪੰਜਾਬੀਆਂ ਦੇ ਲਈ, ਪਰ ਦਿੱਲੀ ਏਅਰਪੋਰਟ ਤੋਂ ਦੋ ਪੰਜਾਬੀ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਖਬਰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਪਰ ਉਹਨਾਂ ਦੋਵੇਂ ਕੁੜੀਆਂ ਮੁੰਡਿਆਂ ਦਾ ਕੋਈ ਕਸੂਰ ਨਹੀਂ ਸੀ ਵਿਚਾਰਿਆਂ ਦਾ, ਉਹਨਾਂ ਨੂੰ ਧੱਕੇ ਨਾਲ ਉਹ ਚੀਜ਼ ਕੀਤੀ ਗਈ। ਗੱਲ ਕਰ ਰਹੇ ਹਾਂ, ਦੋ ਦੋਵੇਂ ਭੈਣ ਭਾਈ ਸੀ, ਕੈਨੇਡਾ ਜਾ ਰਹੇ ਸੀ ਦਿੱਲੀ ਏਅਰਪੋਰਟ ਦੇ ਥਰੂ ਇੱਕ ਵਿਜ਼ਟਰ ਵੀਜ਼ੇ ਉੱਤੇ, ਮਤਲਬ ਕਿ ਉਹਨਾਂ ਨੇ ਟੋਰਾਂਟੋ ਸਟੇ ਕਰਨਾ ਸੀ ਸਿਰਫ ਪੰਦਰਾਂ ਤੋਂ ਵੀਹ ਦਿਨ ਦਾ। ਪੰਦਰਾਂ ਤੋਂ ਵੀਹ ਦਿਨ ਸਟੇ ਕਰਕੇ ਉਹਨਾਂ ਨੇ ਆਪਣਾ ਵਾਪਸ ਆਉਣਾ ਸੀ ਇੰਡੀਆ। ਉਹਨਾਂ ਕੋਲੇ ਜੋ ਡਾਕੂਮੈਂਟਰੀ ਸੀ ਉਹ ਪੂਰੀ ਸਟਰੋਂਗ ਸੀ ਅਤੇ ਬਿਲਕੁਲ ਸਹੀ ਸੀ, ਪਰ ਜਦੋਂ ਉਹ ਦਿੱਲੀ ਏਅਰਪੋਰਟ ਦੇ ਵਿੱਚ ਐਂਟਰੀ ਕਰਦੇ ਆ, ਸ਼ਾਇਦ ਦਿੱਲੀ ਏਅਰਪੋਰਟ ਦੀ ਜੋ ਹਾਈ ਅਥਾਰਟੀ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਾ ਪਤਾ ਹੋਵੇ, ਜਾਂ ਫਿਰ ਉਹਨਾਂ ਨਾਲ ਇੱਕ ਸਕੈਮ ਕਹਿ ਸਕਦੇ ਹਾਂ ਆਪਾਂ ਜਾਂ ਇੱਕ ਫਰੋਡ ਕਹਿ ਸਕਦੇ ਹਾਂ। ਪਰ ਜਦੋਂ ਉਹ ਦਿੱਲੀ ਏਅਰਪੋਰਟ ਦੇ ਵਿੱਚ ਐਂਟਰੀ ਕਰਦੇ ਆ, ਐਂਟਰੀ ਕਰਨ ਵਕਤ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਡਾਕੂਮੈਂਟ ਆ ਜਿਹੜੀ ਇਹ ਫੇਕ ਆ ਜਾਂ ਤੁਹਾਡੇ ਡਾਕੂਮੈਂਟ ਇਹ ਜਾਅਲੀ ਆ, ਅਸੀਂ ਤੁਹਾਡੇ ਡਾਕੂਮੈਂਟ ਤੁਹਾਨੂੰ ਕੈਨੇਡਾ ਦੀ ਫਲਾਈਟ ਦੇ ਵਿੱਚ ਨਹੀਂ ਬਿਠਾ ਸਕਦੇ। ਪਰ ਔਨ the spot ਜਦੋਂ ਉਹਨਾਂ ਦੇ ਜਿੰਨੇ ਵੀ ਡਾਕੂਮੈਂਟਸ ਹੁੰਦੇ ਆ, ਉਹਨਾਂ ਦੀਆਂ ਸਾਰੇ ਡਾਕੂਮੈਂਟਸ ਦੀਆਂ ਫੋਟੋਜ਼ ਨੂੰ ਕਲਿੱਕ ਕਰ ਲਿਆ ਜਾਂਦਾ ਹੈ। ਡਾਕੂਮੈਂਟ ਦੀ ਫੋਟੋਜ਼ ਨੂੰ ਕਲਿੱਕ ਕਰਨ ਤੋਂ ਬਾਅਦ ਉਹਨਾਂ ਦਾ WhatsApp number ਲਿਆ ਜਾਂਦਾ ਅਤੇ ਉਹਨਾਂ ਨੂੰ ਫੋਰਨ ਦੇ ਨੰਬਰ ਤੋਂ, ਮਤਲਬ ਕਿ ਬਾਹਰ ਦਾ ਕੋਈ ਨੰਬਰ ਹੁੰਦਾ ਹੈ, ਉਸ ਨੰਬਰ ਤੋਂ WhatsApp message ਆਉਂਦਾ ਹੈ, ਜੇਕਰ ਤੁਸੀਂ ਦਸ ਤੋਂ ਗਿਆਰਾਂ ਲੱਖ ਰੁਪਈਆ ਸਾਨੂੰ ਤੁਸੀਂ ਦਿਓਗੇ ਇਸ ਏਜੰਸੀ ਨੂੰ ਤਾਂ ਤੁਹਾਨੂੰ ਅੱਗੇ ਕੈਨੇਡਾ ਦੀ ਫਲਾਈਟ 'ਚ ਬਿਠਾਇਆ ਜਾਵੇਗਾ, ਅਦਰਵਾਈਜ਼ ਤੁਹਾਨੂੰ ਵਾਪਸ ਇੱਥੋਂ ਹੀ ਭੇਜ ਦਿੱਤਾ ਜਾਵੇਗਾ। ਸੋ ਇਹ ਇੱਕ ਬਹੁਤ ਵੱਡਾ scam right now Delhi airport ਦੇ ਉੱਤੇ ਚੱਲ ਰਿਹਾ ਹੈ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਸ਼ਾਇਦ ਹਾਈ ਅਥਾਰਟੀ ਨੂੰ ਇਹਨਾਂ ਚੀਜ਼ਾਂ ਦਾ ਨਾ ਪਤਾ ਹੋਵੇ, ਪਰ ਗਰਾਊਂਡ ਲੈਵਲ ਦੇ ਉੱਤੇ ਇਹ ਚੀਜ਼ਾਂ ਬਹੁਤ ਹੋ ਰਹੀਆਂ। ਜੇਕਰ ਤੁਹਾਡੇ ਨਾਲ ਵੀ ਇਹ ਚੀਜ਼ ਹੋਵੇ ਤਾਂ ਤੁਸੀਂ ਡਰਨਾ ਨਹੀਂ, ਘਬਰਾਉਣਾ ਨਹੀਂ, ਤੁਸੀਂ ਹਾਈ ਅਥਾਰਟੀ ਨਾਲ ਗੱਲ ਕਰਨੀ ਆ। ਉੱਥੇ ਜੇ ਤੁਹਾਡੇ ਪੇਰੈਂਟਸ ਜਾ ਰਹੇ ਆ, ਮੋਮ, ਡੈਡ, ਬ੍ਰਦਰ, ਸਿਸਟਰ ਕੋਈ ਵੀ ਜਾ ਰਿਹਾ, ਉਹਨਾਂ ਨੂੰ ਕਹੋ ਕਿ ਉੱਥੇ ਹਾਈ ਅਥਾਰਟੀ ਹੁੰਦੀ ਆ, ਉਹਨਾਂ ਨਾਲ ਗੱਲ ਕਰੇ। ਪਰ ਜਿੰਨਾ ਟਾਈਮ ਤੁਹਾਡੇ ਪੇਰੈਂਟਸ ਜਾਂ ਤੁਹਾਡੇ ਬੱਚੇ ਜਹਾਜ਼ ਦੇ ਵਿੱਚ ਨਹੀਂ ਬੈਠ ਜਾਂਦੇ, ਰਿਕੁਐਸਟ ਆ ਸਾਰਿਆਂ ਨੂੰ, ਆਪਣੇ ਪੇਰੈਂਟਸ ਨਾਲ ਟੱਚ 'ਚ ਜ਼ਰੂਰ ਰਹੋ ਜੋ ਵਿਜ਼ਟਰ ਵੀਜ਼ੇ ਉੱਤੇ ਜਾ ਰਹੇ ਆ ਜਾਂ ਵਿਜ਼ਟਰ ਵੀਜ਼ੇ 'ਤੇ ਤੁਹਾਨੂੰ ਮਿਲਣ ਆ ਰਹੇ ਆ ਦਸ ਦਿਨ ਲਈ, ਪੰਦਰਾਂ ਦਿਨ ਲਈ ਜਾਂ ਫਿਰ ਵੀਹ ਦਿਨ ਲਈ। ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।